ਹੁਸ਼ਿਆਰਪੁਰ ਵਾਲੀ ਘਟਨਾ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਉਹ ਬੱਚੇ ਨਾਲ ਕੀ ਦੁਸ਼ਕਰਮ ਕੀਤਾ ਉਸ ਪ੍ਰਵਾਸੀ ਨੇ। ਪਰ ਦੇਖੋ, ਉਹਦਾ ਵਿਰੋਧ ਵੀ ਬਹੁਤ ਹੋਇਆ, ਉਹ ਉਹਨਾਂ ਦਾ, ਪ੍ਰਵਾਸੀਆਂ ਦਾ ਸਾਰਿਆਂ ਨੇ ਕੀਤਾ, ਆਪਣੇ ਆਪਣੇ ਚੈਨਲਾਂ ਤੇ, ਫੇਸਬੁੱਕਾਂ ਤੇ, ਯੂਟਿਊਬਾਂ ਦੇ ਵਿੱਚ ਲਾਈ ਵੀਡੀਓ, ਜਿਵੇਂ ਕਿਸੇ ਤੋਂ ਵਿਰੋਧ ਹੋਇਆ ਉੱਕਣ ਕੀਤਾ। ਸ਼ਹਿਰ ਦੇ ਵਿੱਚ ਵੀ ਲੋਕਾਂ ਨੇ ਬਹੁਤ ਜ਼ਿਆਦਾ ਵਿਰੋਧ ਕੀਤਾ। ਪਰ ਜਿਹੜਾ ਹਿੰਦੂ ਸੰਗਠਨ ਦਾ ਪੰਜਾਬ ਦੇ ਵਿੱਚ ਜਿਹੜਾ ਅਮਿਤ ਅਰੋੜਾ ਆ, ਉਹਨੇ ਪ੍ਰਵਾਸੀਆਂ ਦੇ ਪੱਖ ਵਿੱਚ ਵੀਡੀਓ ਪਾਈ ਆ। ਉਹਨੇ ਪਹਿਲਾਂ ਕੀ ਕਿਹਾ, ਜਿਹਨੇ ਇਹ ਵੀਡੀਓ ਨਹੀਂ ਸੁਣੀ ਨਾ, ਉਹ ਮੈਂ ਕੱਲ੍ਹ ਇਹ ਵੀਡੀਓ ਪਾਈ ਤੀ ਆਪਦੇ ਪੇਜ ਤੋਂ, ਮੈਂ ਉਹ ਵੀਡੀਓ ਦਾ ਲਿੰਕ ਨਾ ਜਿਹੜਾ ਆਪਣੇ ਕਮੈਂਟਾਂ ਦੇ ਵਿੱਚ ਪਾਊਂਗਾ, ਤੁਸੀਂ ਉੱਥੇ ਜਾ ਕੇ ਜ਼ਰੂਰ ਸੁਣਿਓ, ਤੁਹਾਨੂੰ ਪਤਾ ਲੱਗ ਜਾਊਗਾ ਅਮਿਤ ਅਰੋੜਾ ਕੀ ਬੋਲ ਰਿਹਾ ਸੀ। ਪਰ ਮੈਂ ਤੁਹਾਨੂੰ ਦੱਸ ਵੀ ਦਿੰਦਾ, ਉਹ ਕਹਿੰਦਾ ਵੀ ਅਸੀਂ ਪ੍ਰਵਾਸੀਆਂ ਦੇ ਨਾਲ ਆ, ਪ੍ਰਵਾਸੀ ਸਾਡੇ ਭਰਾ ਨੇ ਤੇ ਪੂਰੀ ਇੰਡੀਆ ਦੇ ਜਿੰਨੇ ਵੀ ਹਿੰਦੂ ਆਪਣਾ ਸ਼ਿਵ ਸੈਨਾ ਵਾਲੇ ਸੰਗਠਨ ਨੇ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਇਹਨਾਂ ਦਾ ਸਾਥ ਦੇਵੋ, ਇਹਨਾਂ ਨੂੰ ਇਹ ਕਹੋ ਵੀ ਇਹ ਸਾਡੇ ਭਰਾ ਨੇ ਜਿਹੜੇ ਪ੍ਰਵਾਸੀ ਨੇ। ਉਹਨੇ ਇਹ ਗੱਲ ਕਹੀ ਆ। ਤੁਹਾਨੂੰ ਪਤਾ ਹੀ ਆ ਵੀ ਜਿਹੜੇ ਹਿੰਦੂ ਸੰਗਠਨ ਨੇ, ਦੇਖੋ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਆਪਾਂ ਧਰਮ ਦੀ ਗੱਲ ਨਹੀਂ ਕਰਦੇ, ਆਪਾਂ ਜਿਹੜੇ ਵਿੱਚ ਧਰਮ ਦੇ ਬੰਦੇ ਨੇ ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ। ਜਿਹੜੇ ਹਿੰਦੂ ਸੰਗਠਨ ਦੇ ਵਿੱਚ ਸ਼ਿਵ ਸੈਨਾ ਵਾਲੇ ਹੋ ਗਏ ਜਾਂ ਬਜਰੰਗ ਦਲ ਵਾਲੇ ਹੋ ਗਏ, ਇਹ ਕਦੇ ਵੀ ਮੈਂ ਇਹਨਾਂ ਦੀ ਕੋਈ ਵੀਡੀਓ ਨਹੀਂ ਸੁਣੀ ਹੈਗੀ ਵੀ ਇਹ ਪੰਜਾਬ ਦੇ ਨਾਲ ਖੜ੍ਹੇ ਨੇ। ਨਾ ਤਾਂ ਕਦੇ ਇਹ ਪਾਣੀਆਂ ਦੇ ਮੁੱਦੇ ਤੇ ਬੋਲੇ ਨੇ, ਨਾ ਇਹ ਪੰਜਾਬ ਦੇ ਵਿੱਚ ਇਹਦਾ ਚੱਲਦਾ ਰਹਿੰਦਾ ਨਸ਼ਿਆਂ ਦਾ ਵਿਰੋਧ ਹੁੰਦਾ ਹੈ, ਨਾ ਕਦੇ ਉਹਦੇ ਵਿਰੁੱਧ ਬੋਲੇ ਨੇ। ਭਾਸ਼ਾ ਦਾ ਚੱਲ ਕੇ ਰਹਿੰਦਾ, ਪੰਜਾਬੀ ਭਾਸ਼ਾ ਦੇ ਪਹਿਲ ਦੇਣ ਦੀ ਕਦੇ ਨਾ ਉਹਨਾਂ ਨੇ ਗੱਲ, ਪੰਜਾਬੀ ਭਾਸ਼ਾ ਦੀ ਤਾਂ ਪਹਿਲ ਇਹ ਕੀ ਦੇਣਗੇ, ਕਿਉਂਕਿ ਇਹ ਆਪਣੇ ਬੱਚਿਆਂ ਦਾ ਜਦ ਐਡਮਿਸ਼ਨਾਂ ਕਰਾਉਣ ਜਾਂਦੇ ਨੇ, ਉੱਥੇ ਵੀ ਜਿਹੜੀ ਮਦਰ ਲੈਂਗੁਏਜ ਆ ਜਾਂ ਮਾਤਰ ਭਾਸ਼ਾ ਆ, ਉੱਥੇ ਹਿੰਦੀ ਲਿਖਾਉਂਦੇ ਨੇ। ਇਹ ਪੰਜਾਬੀ ਦੀ ਮੈਨੂੰ ਨਹੀਂ ਲੱਗਦਾ ਵੀ ਇਹ ਕਦੇ ਪੱਖ ਕਰਨਗੇ ਪੰਜਾਬੀ ਭਾਸ਼ਾ ਦੀ, ਕਿਉਂਕਿ ਆਪਦੀ ਇਹ ਜਿਹੜੀ ਮਾਤਰ ਭਾਸ਼ਾ ਇਹ ਹਿੰਦੀ ਕਹਿੰਦੇ ਨੇ। ਚਲੋ ਛੱਡੋ, ਇਹ ਤਾਂ ਆਪਣਾ ਗੱਲ ਮੁੱਦੇ ਜਿਹੜੀ ਆਪਾਂ ਬੱਚੇ ਦੀ ਗੱਲ ਕਰਦੇ ਸੀ। ਸ਼ਿਵ ਸੈਨਾ ਵਾਲੇ ਨੇ ਕਿਸੇ ਨੇ ਵੀ ਜਾਂ ਕਿਸੇ ਬਜਰੰਗ ਦਲ ਨੇ ਜਾਂ ਕਿਸੇ ਵੀ ਹਿੰਦੂ ਬਲੌਗਰ ਨੇ ਇਹ ਗੱਲ ਨਹੀਂ ਆਖੀ ਵੀ ਅਮਿਤ ਅਰੋੜਾ ਨੂੰ ਵੀ ਹਾਂ ਤੂੰ ਇਹ ਕੀ ਬੋਲ ਰਿਹਾ ਆ, ਵੀ ਉਹ ਬੱਚੇ ਨਾਲ ਇੰਨਾ ਦੁਸ਼ਕਰਮ ਹੋਇਆ, ਇੰਨਾ ਗਲਤ ਹੋਇਆ, ਤੂੰ ਉਹਨਾਂ ਦੇ ਪੱਖ ਦੇ ਵਿੱਚ ਵੀਡੀਓ ਪਾ ਰਿਹਾ ਆ। ਕਿਸੇ ਨੇ ਵੀ ਅਮਿਤ ਅਰੋੜਾ ਦਾ ਵਿਰੋਧ ਨਹੀਂ ਕੀਤਾ ਹੈਗਾ ਨਾ। ਅੱਛਾ, ਜਿਹੜੀ ਇਹ ਸੰਸਥਾ ਦਾ ਮੁਖੀ ਆ, ਸ਼ਾਇਦ ਮੈਨੂੰ ਲੱਗਦਾ ਇਹ ਸ਼ਿਵ ਸੈਨਾ ਵਾਲਿਆਂ ਦਾ, ਸ਼ਿਵ ਸੈਨਾ ਵਾਲਿਆਂ ਦੇ ਵਿੱਚ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਹੈਗਾ ਵੀ ਇਹਨੂੰ ਇਹ ਗੱਲ ਕਹਿ ਸਕੇ ਯਾਰ ਵੀ ਤੂੰ ਇਹ ਕੀ ਕਹਿ ਰਿਹਾ ਆ। ਇਹਦਾ ਵਿਰੋਧ ਕਰਨ ਵਾਲਾ ਕੋਈ ਨਹੀਂ ਹੈਗਾ ਵੀ ਤੂੰ ਯਾਰ ਇੱਕ ਬੱਚੇ ਨਾਲ ਕਿੰਨਾ ਗਲਤ ਹੋਇਆ, ਦੇਖੋ ਉਹਦੇ ਗੁਪਤ ਅੰਗ ਵਿੱਚ ਡੰਡਾ ਦਿੱਤਾ ਗਿਆ, ਉਹਦੇ ਨਾਲ ਗਲਤ ਕੀਤਾ ਗਿਆ। ਇਹੋ ਜਿਹੀ ਹਰਕਤ ਤਾਂ ਯਾਰ ਮੈਨੂੰ ਲੱਗਦਾ ਕਿ ਜਿਹਦੀ ਸੱਤ ਪੁਸ਼ਤਾਂ ਦੀ ਦੁਸ਼ਮਣੀ ਹੋਵੇ ਉਹ ਵੀ ਨਹੀਂ ਕਰਦਾ ਹੈਗਾ ਕਿਸੇ ਨਾਲ, ਜਿਹੜਾ ਉਹ ਬੱਚੇ ਨਾਲ ਕੀਤਾ। ਫੇਰ ਵੀ ਸ਼ਿਵ ਸੈਨਾ ਵਾਲਿਆਂ ਨੇ ਕਿਸੇ ਨੇ ਅਮਿਤ ਅਰੋੜਾ ਦਾ ਵਿਰੋਧ ਨਹੀਂ ਕੀਤਾ ਵੀ ਹਾਂ ਤੂੰ ਇਹ ਕੀ ਕਹਿ ਰਿਹਾ, ਤੂੰ ਇਹ ਬਹੁਤ ਗਲਤ ਕਹਿ ਰਿਹਾ, ਤੇਰੇ ਵਾਸਤੇ ਇਹ ਚੰਗੀ ਗੱਲ ਨਹੀਂ। ਉਹ ਛੱਡੋ, ਨਾ ਕਿਸੇ ਯੂਟਿਊਬਰ ਨੇ ਅਮਿਤ ਅਰੋੜਾ ਦਾ ਵਿਰੋਧ ਕੀਤਾ ਜਿਹੜਾ ਕੋਈ ਹਿੰਦੂ ਵੀਰ ਆ ਸਾਡਾ। ਕਿਉਂ ਅਸੀਂ ਦੇਖੋ ਸਾਰਿਆਂ ਦਾ ਆਪਾਂ ਵੀਡੀਓ ਦੇਖਦੇ ਹਾਂ, ਜੇ ਕੋਈ ਹਿੰਦੂ ਆ ਚਾਹੇ ਮੁਸਲਮਾਨ ਆ, ਆਪਾਂ ਕਦੇ ਨਹੀਂ ਕਦੇ ਇਹ ਦੇਖਿਆ ਹੈਗਾ ਵੀ ਯਾਰ ਜਿਹਦੀ ਵੀਡੀਓ ਚੰਗੀ ਹੁੰਦੀ ਆਪਾਂ ਉਹ ਜ਼ਰੂਰ ਦੇਖਦੇ ਹਾਂ। ਪਰ ਯਾਰ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਹੈਗਾ ਧਰਮ ਦੇ ਵਿੱਚ, ਤੁਹਾਡੇ ਧਰਮ ਦੇ ਵਿੱਚ, ਹਿੰਦੂ ਧਰਮ ਦੇ ਵਿੱਚ ਵੀ ਜਿਹੜਾ ਅਮਿਤ ਅਰੋੜਾ ਦਾ ਵਿਰੋਧ ਕਰ ਸਕੇ ਇਸ ਗੱਲ ਦਾ। ਕਿੰਨਾ ਦੁੱਖ ਦੀ ਗੱਲ ਆ ਯਾਰ, ਉਹ ਉਹਨਾਂ ਬੰਦਿਆਂ ਦਾ ਸਾਥ ਦੇ ਰਿਹਾ ਆ ਜਿਹੜੇ ਬੰਦਿਆਂ ਨੇ ਉਹਨਾਂ ਨਾਲ ਦੁਸ਼ਕਰਮ ਕੀਤਾ। ਇਹ ਪਹਿਲੀ ਵਾਰ ਨਹੀਂ ਹੋਇਆ, ਕਿੰਨੀ ਵਾਰੀ ਹੋਇਆ ਇਹ? ਇਹ ਪਹਿਲੀ ਵਾਰ ਥੋੜ੍ਹੀ ਹੋਇਆ ਕਿ ਉਹ ਬੱਚੇ ਨਾਲ ਬਹੁਤ ਵਾਰੀ ਇਹਨਾਂ ਨੇ ਗਲਤ ਕੀਤਾ ਆ।
1000 ਦੇ ਵਿੱਚੋਂ, 100 ਦੇ ਵਿੱਚੋਂ 80% ਜਿਹੜੇ ਪ੍ਰਵਾਸੀ ਨੇ, ਉਹ ਪੰਜਾਬ ਦੇ ਵਿੱਚ ਗੰਦ ਪਾਇਆ ਹੋਇਆ ਉਹਨਾਂ ਨੇ, ਬਹੁਤ ਜ਼ਿਆਦਾ ਗਲਤ ਕਰਦੇ ਨੇ, ਕੁੜੀਆਂ ਛੇੜਦੇ ਨੇ, ਕਾਲਜਾਂ ਮੂਹਰੇ ਜਾ ਕੇ ਗੇੜੀਆਂ ਮਾਰਦੇ ਨੇ, ਪਰ ਉਹਨਾਂ ਦਾ ਕੋਈ ਵਿਰੋਧ ਨਹੀਂ ਕਰਦਾ ਹੈਗਾ। ਜੇ ਕੋਈ ਇੱਥੇ ਮਾੜੀ ਜਿਹੀ ਧਰਮ ਤੇ ਉਂਗਲ ਚੱਕਦੇ, ਚਾਹੇ ਕੋਈ ਗੀਤ ਵੀ ਗਾ ਦੇ, ਉਹਦੇ ਵਿਰੁੱਧ ਫਿਰ ਸਾਰੇ ਇਕੱਠੇ ਹੋ ਕੇ ਆ ਜਾਂਦੇ ਨੇ। ਜੇ ਕੋਈ ਹੈਗਾ ਇਹੋ ਜਿਹਾ ਜਿਹਨੇ ਅਮਿਤ ਅਰੋੜਾ ਦੇ ਵਿਰੋਧ ਵਿੱਚ ਕੋਈ ਕਿਸੇ ਸੰਸਥਾ ਨੇ, ਹਿੰਦੂ ਸੰਸਥਾ ਨੇ ਉਹ ਕਰਿਆ ਹੋਵੇ, ਵਿਰੋਧ ਕਰਿਆ ਹੋਵੇ, ਉਹ ਕਿਰਪਾ ਕਰਕੇ ਵੀਡੀਓ ਦੇ ਵਿੱਚ ਆਪਣਾ ਲਿੰਕ ਜ਼ਰੂਰ ਪਾਏ, ਮੈਂ ਜ਼ਰੂਰ ਦੇਖੂੰਗਾ, ਫਿਰ ਆਪਾਂ ਉਹਦਾ ਜ਼ਰੂਰ ਧੰਨਵਾਦ ਕਰਾਂਗੇ।